ਅੱਜ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਵੱਲੋਂ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗੇਟ ਤੇ ਗੋਲੀਬਾਰੀ ਦੀ ਘਟਨਾ ਬੇਹੱਦ ਨਿੰਦਣਯੋਗ ਅਤੇ ਸ਼ਰਮਨਾਕ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਮੁੱਦੇ ਤੇ ਵਿਚਾਰ ਕਰਨ ਦੇ ਲਈ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਗਈ ਹੈ। ਇਸ ਦੇ ਨਾਲ ਹੀ ਡਾਕਟਰ ਚੀਮਾ ਨੇ ਕਿਹਾ ਕਿ ਜ਼ੈਡ ਪਲੱਸ ਸੁਰੱਖਿਆ ਦੇ ਬਾਵਜੂਦ ਸ੍ਰੀ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਤੇ ਗੋਲੀਬਾਰੀ ਦੀ ਘਟਨਾ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਕਰਦੀ ਹੈ ਅਤੇ ਅਸੀਂ ਇਸ ਘਟਨਾ ਦੀ ਜ਼ਿੰਮੇਵਾਰੀ ਤੈਅ ਕਰਕੇ ਜਾਂਚ ਕਰਾਂਗੇ ਕਿ ਇਹ ਕੋਈ ਸਾਜ਼ਿਸ਼ ਸੀ ਜਾਂ ਕੁਝ ਹੋਰ। ਇਸ ਦੇ ਨਾਲ ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ ਫਿਲਹਾਲ ਅਸਤੀਫੇ ਦੇ ਬਾਰੇ ਕੋਈ ਫੈਸਲਾ ਜਾਂ ਚਰਚਾ ਨਹੀਂ ਹੋਵੇਗੀ। ਇਸ ਮੀਟਿੰਗ ਦੇ ਵਿੱਚ ਇਸ ਘਟਨਾ ਦੀ ਗੰਭੀਰਤਾ ਅਤੇ ਸੁਰੱਖਿਆ ਦੇ ਵਿੱਚ ਆਈ ਕੁਤਾਹੀ ਤੇ ਧਿਆਨ ਦਿੱਤਾ ਜਾਵੇਗਾ। ਸ੍ਰੀ ਦਰਬਾਰ ਸਾਹਿਬ ਨੂੰ ਸਾਰੇ ਧਰਮਾਂ ਦਾ ਸਵਾਗਤ ਕਰਨ ਵਾਲਾ ਅਸਥਾਨ ਦੱਸਿਆ ਤੇ ਇਸ ਦੇ ਨਾਲ ਹੀ ਡਾਕਟਰ ਚੀਮਾ ਨੇ ਕਿਹਾ ਕਿ ਅਜਿਹੀਆਂ ਘਟਨਾਵਾਂ ਪਵਿੱਤਰ ਅਸਥਾਨਾਂ ਦੀ ਸ਼ਾਨ ਅਤੇ ਸੁਰੱਖਿਆ ਨੂੰ ਖਤਰਾ ਪੈਦਾ ਕਰਦੀਆਂ ਨੇ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਪ੍ਰਸ਼ਾਸਨ ਤੋਂ ਤੁਰੰਤ ਕਾਰਵਾਈ ਕਰਨ ਅਤੇ ਸੁਰੱਖਿਆ ਪ੍ਰਬੰਧਾਂ ਨੂੰ ਮਜ਼ਬੂਤ ਕਰਨ ਦੀ ਮੰਗ ਕੀਤੀ ਹੈ।
ਡਿਸਕਸ ਕਰਨ ਲਈ ਮੀਟਿੰਗ ਸੱਦੀ ਗਈ ਹੈ।
ਆਰਾਮ ਨਾਲ ਮਾਈਕ ਨੀਚੇ ਕਰੋ ਪਲੀਜ਼ ਸਾਰੇ, ਦਾ ਨਾ ਮਾਈਕ ਇੱਕਦਮ ਉੱਪਰ ਨਾ ਚੜਾਓ ਯਾਰ। ਅ, ਚੀਮਾ ਜੀ, ਅੱਜ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ। ਜੇ ਹਾਲਾਤ ਨੇ ਜਿਸ ਤਰ੍ਹਾਂ ਸੁਖਬੀਰ ਬਾਦਲ ਸਿੰਘ ਉਹਨਾਂ ਤੇ ਹਮਲਾ ਹੋਇਆ, ਤੇ ਕੀ ਅੱਜ ਦਾ ਲੱਗਦਾ ਇੰਪੋਰਟੈਂਟ ਹੈ ਤੇ ਕੀ ਇਸ਼ੂਜ਼ ਡਿਸਕਸ ਕਰੋਗੇ? ਆਰਾਮ ਨਾਲ ਪਲੀਜ਼, ਸਾਇਲੈਂਸ ਪਲੀਜ਼।
ਦੇਖੋ, ਅੱਜ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ, ਉਹਦਾ ਇੱਕੋ ਇੱਕ ਹੀ ਇਸ਼ੂ ਹੈ ਕਿ ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮੋਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਐਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦੁਆਰ ਦੇ ਉੱਤੇ।
ਥੋੜਾ ਜਿਹਾ ਪਿੱਛੇ।
ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਆ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਆ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z plus Y plus security ਮਿਲ ਜਾਂਦੀਆਂ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ।
ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਦੀ ਪਹੁੰਚਣ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਸੀ ਅਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
इस्तीफे को लेकर भी बातचीत करेंगे सर, इस्तीफा मंजूरी को लेके।
ਨਹੀਂ, ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲੇ ਤੇ
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
ਐਮਸੀ ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਮੀਟਿੰਗ ਕਰਨ ਤੋਂ ਬਾਅਦ, ਹਾਂ, ਚੋਣ ਤਾਂ ਲੜਾਂਗੇ, ਚੋਣ ਦੀ ਤਾਂ ਕੋਈ ਗੱਲ
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੇ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਅ, ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਅ, ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ। ਸਾਹਮਣੇ ਦੇਖ ਕੇ ਚੀਮਾ ਜੀ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ ਜਾਂ?
ਮੇਰਾ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ੇ ਤੇ ਆ ਕੇ ਤੇ ਇਸ ਤਰ੍ਹਾਂ ਦੀ ਜਿਹੜੀ ਹੈ ਘਿਨਾਉਣੀ ਹਰਕਤ ਕਰੇ, ਔਰ ਮੈਂ ਸਮਝਦਾ ਕਿ ਕੋਈ ਗੈਰ ਸਿੱਖ ਵੀ ਜਿਹੜਾ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਕੋਈ ਵੀ ਬੰਦਾ ਇਸ ਗੱਲ ਦੀ ਜਿਹੜੀ ਆ ਹਮਾਇਤ ਨਹੀਂ ਕਰ ਸਕਦਾ ਕਿ ਉਹ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ ਚੌਵੀ ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ ਸਰ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ।
ਠੀਕ ਹੈ ਜੀ।
ਜਿਹੜੀ।
ਅੱਜ ਦੀ ਮੀਟਿੰਗ ਕਿੰਨੀ
ਦੇਖੋ, ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਹੈ ਤੇ ਜਿਹੜਾ ਰੱਬ ਨੇ ਇੱਕ ਬਹੁਤ ਵੱਡਾ ਹੱਥ ਦੇ ਕੇ ਬਚਾਇਆ, ਉਹ ਸਾਰੀ ਸਿਚੁਏਸ਼ਨ ਡਿਸਕਸ ਕਰਨ ਲਈ ਹੋਈ ਹੈ। ਦ ਵਰੀ ਇਸ ਕਿ ਪੰਜਾਬ ਜਾ ਕਿੱਧਰ ਰਿਹਾ, ਜਿਹੜੀ ਅੱਗ ਚੋਂ ਮਸਾਂ ਨਿਕਲਿਆ ਸੀਗਾ, ਸ਼ਕਤੀਆਂ ਫੇਰ ਐਕਟ ਹੋ ਗਈਆਂ ਨੇ। ਜਦ ਤੁਸੀਂ ਮੋਡਰੇਟ ਲੀਡਰਸ਼ਿਪ ਨੂੰ ਹਾਰਮ ਕਰੋਗੇ ਨਾ, ਉਹਦਾ ਨਤੀਜਾ ਤਾਂ ਬੜਾ ਕਲੀਅਰ ਹੈ ਕਿ ਕੀ ਕਰਨਾ ਚਾਹੁੰਦੇ ਨੇ। ਇਹ ਚਿੰਤਾ ਸਾਰਿਆਂ ਦੀ ਹੈ, ਪੰਜਾਬੀਆਂ ਦੀ। ਉਹ
ਤੇ ਜ- ਜਥੇਦਾਰ ਸਾਹਿਬ ਨੇ ਕਿਹਾ ਸੀਗਾ ਵੀ ਜਿਹੜੇ ਅਸਤੀਫੇ ਹੋਏ ਹੈ ਉਹਨਾਂ ਦੀ ਰਿਪੋਰਟ ਵੀ ਦੇਣੀ ਹੈ, ਜਿਹੜੇ ਅ, ਕਿਹਾ ਸੀਗਾ, ਉਹ ਵੀ ਅੱਜ ਡਿਸਕਸ ਹੋਈ?
ਨਹੀਂ, ਅੱਜ ਤਾਂ ਕੋਰ ਕਮੇਟੀ ਦੀ ਮੀਟਿੰਗ ਹੈ ਇਕੱਲੀ, ਅੱਜ ਕੋਰ ਕਮੇਟੀ ਦੀ ਮੀਟਿੰਗ।
ਹਾਂਜੀ, ਠੀਕ।